ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਰਾਂ ਜੁਲਾਈ ਨੂੰ ਰਾਤ ਦੇ ਮੌਸਮ ਦੀ ਕਿ ਅੱਜ ਬਾਰਾਂ ਜੁਲਾਈ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਆਪਾਂ ਸਾਰੀ ਜਾਣਕਾਰੀ ਵੀਰੋ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਅੱਜ ਬਾਰਾਂ ਜੁਲਾਈ ਦੀ ਆਪਾਂ ਗੱਲ ਕਰਦੇ ਹਾਂ ਜੀ। ਤਕਰੀਬਨ ਦਿਨ ਦੇ ਸਮੇਂ ਆਪਾਂ ਨੂੰ ਟੁੱਟਵੇਂ ਭਾਗਾਂ ਦੇ ਵਿੱਚ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਕੁਝ ਸਮੇਂ ਵੀਰੋ ਧੁੱਪ ਵੀ ਰਹੀ ਅਤੇ ਕੁਝ ਸਮਾਂ ਬੱਦਲਵਾਈ ਦੇ ਨਾਲ ਚੰਗੀ ਤੇਜ਼ ਹਵਾ ਵੀ ਆਪਾਂ ਨੂੰ ਚੱਲਦੀ ਦੇਖਣ ਨੂੰ ਮਿਲੀ ਅਤੇ ਵੀਰੋ ਸਵੇਰ ਦੇ ਸਮੇਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਕੁਝ ਸਮੇਂ ਲਈ ਬਰਸਾਤੀ ਗਤੀਵਿਧੀਆਂ ਵੀ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਆਪਾਂ ਹੁਣ ਗੱਲ ਕਰੀਏ ਜੀ ਰਾਤ ਦੇ ਮੌਸਮ ਦੀ। ਅੱਜ ਰਾਤ ਨੂੰ ਮੌਸਮ ਕੁੱਲ ਮਿਲਾ ਕੇ ਵੀਰੋ ਬੱਦਲਵਾਈ ਵਾਲਾ, ਮੀਂਹ ਵਾਲਾ ਹੀ ਰਹੇਗਾ, ਕਿਉਂਕਿ ਹੁਣ ਸ਼ਾਮ ਦੇ ਟਾਈਮ ਵੀ ਆਪਾਂ ਨੂੰ ਜੋ ਮਾਝੇ ਦੁਆਬੇ ਦੇ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਸ਼ਾਮ ਦੇ ਟਾਈਮ ਤੋਂ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਸਿਸਟਮ ਦਾ ਵੀਰੋ ਜ਼ਿਆਦਾ ਪ੍ਰਭਾਵ ਆਪਾਂ ਨੂੰ ਅੱਧੀ ਕੁ ਰਾਤ ਜੋ ਇੱਕ ਕੁ ਵਜੇ ਤੋਂ ਲੈ ਕੇ ਵੀਰੋ ਸਵੇਰ ਦੇ ਅੱਠ ਨੌ ਵਜੇ ਤੱਕ ਦਾ ਸਮਾਂ ਹੋਵੇਗਾ, ਉਹ ਸਮੇਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਸਿਸਟਮ ਐਕਟਿਵ ਹੁੰਦਾ ਦਿਖਾਈ ਦੇਵੇਗਾ। ਇਹ ਵੀਰੋ ਜੋ ਇੱਕ ਵਜੇ ਤੋਂ ਲੈ ਕੇ ਸਵੇਰੇ ਅੱਠ ਨੌ ਵਜੇ ਤੱਕ ਦੇ ਸੱਤ ਅੱਠ ਘੰਟੇ ਦਾ ਸਮਾਂ ਹੋਵੇਗਾ, ਇਹਨਾਂ ਸਮੇਂ ਦੇ ਵਿੱਚ ਵੀਰੋ ਆਪਾਂ ਨੂੰ ਇਸ ਸਮੇਂ ਦੇ ਵਿੱਚ ਵੱਧ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਤੇਜ਼ ਛਾਟੇਦਾਰ ਮੀਂਹ, ਗਰਜ ਚਮਕ, ਤੇਜ਼ ਹਵਾ ਵੀਰੋ, ਇੱਦਾਂ ਦਾ ਮਾਹੌਲ ਆਪਾਂ ਨੂੰ ਰਾਤ ਦੇ ਸਮੇਂ ਕੁੱਲ ਮਿਲਾ ਕੇ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਸਵੇਰ ਦੇ ਸਮੇਂ ਕੱਲ੍ਹ ਦਾ ਦਿਨ ਵੀ ਤਕਰੀਬਨ ਬਰਸਾਤ ਵਾਲਾ ਹੀ ਰਹੇਗਾ। ਬਾਕੀ ਸਵੇਰੇ ਆਪਾਂ ਨੂੰ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ ਵੀਰੋ, ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਇੱਕ ਵਾਰੀ ਵੀਰੋ ਆਪਾਂ ਰਾਤ ਦੇ ਸਮੇਂ ਦੀ ਤਾਪਮਾਨ ਦੀ ਗੱਲ ਕਰਾਂ ਵੀਰੋ, ਅੱਜ ਟੈਂਪਰੇਚਰ ਬਹੁਤ ਥੱਲੇ ਰਹਿਣਗੇ, ਤਕਰੀਬਨ ਚੌਵੀ ਤੇਈ ਚੌਵੀ ਡਿਗਰੀ ਦੇ ਆਸ-ਪਾਸ ਵੀਰੋ ਟੈਂਪਰੇਚਰ ਰਹਿਣਗੇ। ਟੁੱਟਵੀਂ ਕਿਣਮਿਣ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲੇਗੀ, ਬੱਦਲਵਾਈਆਂ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਅਤੇ ਵੀਰੋ ਹਵਾਵਾਂ ਬਦਲਵੀਂ ਦਿਸ਼ਾ ਤੋਂ ਵਗਣਗੀਆਂ, ਕਿਤੇ ਉੱਤਰੀ, ਕਿਤੇ ਪੂਰਬੀ, ਕਿਤੇ ਪੱਛਮੀ ਹਵਾਵਾਂ ਵੀਰੋ ਅੱਜ ਦਿਨ ਦੇ ਸਮੇਂ ਉੱਪਰ ਬਦਲ ਬਦਲ ਕੇ ਚੱਲਦੀਆਂ ਦੇਖਣ ਨੂੰ ਮਿਲੀਆਂ ਨੇ। ਰਾਤ ਦੇ ਸਮੇਂ ਵੀਰੋ ਹਵਾਵਾਂ ਦਾ ਰੁੱਖ ਇੱਕ ਨਹੀਂ ਰਹੇਗਾ। ਬਾਕੀ ਵੀਰੋ ਸਵੇਰ ਦੀ ਵੀਡੀਓ 'ਚ ਜਿਵੇਂ ਕੋਈ ਜਾਣਕਾਰੀ ਮਿਲੂਗੀ, ਆਪਾਂ ਸਾਰੀ ਜਾਣਕਾਰੀ ਲੈ ਕੇ ਫੇਰ ਕਿਸਾਨਾਂ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਸਵੇਰ ਦੀ ਜਾਣਕਾਰੀ ਲੈ ਕੇ, ਉਦੋਂ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ।